ਕੀ ਨਾਂ ਤੁਹਾਡਾ ਤੇ ਕਿਹੜਾ?
ਮੇਰਾ ਨਾਂ ਹੈਗਾ ਸਿਵ ਲਾਲ।
ਜੀ।
ਤੇ ਮੈਂ ਬਾਹਰ ਮਾਰਕੀਟ 'ਚ ਕੰਮ ਕਰਨਾ ਘਿਓ ਦਾ।
ਜੀ।
ਤੇ ਮੈਂ ਮਤਲਬ ਸਵੇਰੇ ਜਾਂਦਾ ਕੋਈ 10 ਵਜੇ ਨਾਲ ਤੇ ਸ਼ਾਮਾਂ ਨੂੰ ਆਉਂਦਾ। ਤੇ ਮੈਂ ਕੋਈ ਕਰੀਬ 3 ਵਜੇ ਆਇਆ ਸਰ। ਜਦੋਂ ਆਇਆ ਤੇ ਆਉਂਦਿਆਂ ਨੂੰ ਆ ਕੇ ਦੇਖਿਆ ਤਾਂ ਉਹ ਤਾਲਾ ਮੇਰਾ ਟੁੱਟਾ ਪਿਆ ਸੀਗਾ। ਉਸ ਤੋਂ ਬਾਅਦ 'ਚ ਮੈਂ ਗੇਟ ਖੋਲ੍ਹਿਆ, ਸਾਰਾ ਕੁਝ ਦੇਖਿਆ ਉੱਪਰ ਥੱਲੇ ਪੂਰਾ ਮਕਾਨ। ਤੇ ਫਿਰ ਮੈਂ ਅਲਮਾਰੀ ਦੇਖੀ, ਅਲਮਾਰੀ ਦਾ ਜਿਹੜਾ ਲੋਕ ਉਹਨਾਂ ਤੋੜਿਆ ਸੀਗਾ ਤੇ ਪਰਸ 'ਚ ਪੈਸੇ ਪਏ ਸੀਗੇ ਲੱਖ ਰੁਪਈਆ, ਉਹ ਕੱਢ ਕੇ ਤੇ ਲੈ ਗਏ। ਮੈਂ ਕੋਈ ਕਰੀਬ 3:15 ਵਜੇ, 3 ਵਜੇ ਆਇਆ ਤੇ 3:15, 3:20 'ਤੇ ਰਿਪੋਰਟ ਕਰਕੇ ਆਇਆ।
ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਆਪਣਾ ਉਹਨਾਂ ਦਾ ਪਰਸ ਸਰ ਇੱਥੇ ਪਿਆ ਸੀਗਾ ਗੇਟ ਦੇ ਅੱਗੇ, ਉਹ ਪਰਸ ਫੜਿਆ ਤੇ ਪਰਸ ਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਐਡਰੈਸ ਪਿਆ ਹੈਗਾ ਹੈ। ਤੇ ਪੁਲਿਸ ਨੂੰ ਦੇ ਗਏ ਆ ਪਰਸ ਤੇ ਉੱਤੇ ਐਡਰੈਸ ਲਿਖਿਆ ਦੀਨਾ ਨਗਰ ਹੀ। ਮੁੰਡਾ ਕੋਈ 18 ਸਾਲ ਦਾ ਹੈਗਾ, ਜੋ ਵੀ ਹੈ ਸਾਰਾ ਸਬੂਤ ਪੁਲਿਸ ਨੂੰ ਦੇ ਆਏ ਆ। ਇਸ ਤੋਂ 2 ਸਾਲ ਪਹਿਲੇ ਦੁਕਾਨ ਦੀ ਚੋਰੀ ਹੋਈ, ਤਾਂ ਵੀ ਕੁਛ ਨਹੀਂ ਹੋਇਆ। ਇਹ ਤੇ ਜਿਹੜਾ ਉੱਤੇ ਪੂਰਾ ਐਡਰੈਸ ਹੈ ਲੋਕਲ ਹੀ ਜੋ ਵੀ ਹੈ। ਮੈਂ ਚਾਹੁੰਦਾ ਸਰ ਤੁਰੰਤ ਉਸੇ ਵੇਲੇ ਐਕਸ਼ਨ ਹੋਣਾ ਚਾਹੀਦਾ ਪੁਲਿਸ ਦਾ।
ਕੀ ਨਾਂ ਤੁਹਾਡਾ ਤੇ ਕਿਹੜਾ?
ਮੇਰਾ ਨਾਂ ਹੈਗਾ ਸਿਵ ਲਾਲ।
ਜੀ।
ਤੇ ਮੈਂ ਬਾਹਰ ਮਾਰਕੀਟ 'ਚ ਕੰਮ ਕਰਨਾ ਘਿਓ ਦਾ।
ਜੀ।
ਤੇ ਮੈਂ ਮਤਲਬ ਸਵੇਰੇ ਜਾਂਦਾ ਕੋਈ 10 ਵਜੇ ਨਾਲ ਤੇ ਸ਼ਾਮਾਂ ਨੂੰ ਆਉਂਦਾ। ਤੇ ਮੈਂ ਕੋਈ ਕਰੀਬ 3 ਵਜੇ ਆਇਆ ਸਰ। ਜਦੋਂ ਆਇਆ ਤੇ ਆਉਂਦਿਆਂ ਨੂੰ ਆ ਕੇ ਦੇਖਿਆ ਤਾਂ ਉਹ ਤਾਲਾ ਮੇਰਾ ਟੁੱਟਾ ਪਿਆ ਸੀਗਾ। ਉਸ ਤੋਂ ਬਾਅਦ 'ਚ ਮੈਂ ਗੇਟ ਖੋਲ੍ਹਿਆ, ਸਾਰਾ ਕੁਝ ਦੇਖਿਆ ਉੱਪਰ ਥੱਲੇ ਪੂਰਾ ਮਕਾਨ। ਤੇ ਫਿਰ ਮੈਂ ਅਲਮਾਰੀ ਦੇਖੀ, ਅਲਮਾਰੀ ਦਾ ਜਿਹੜਾ ਲੋਕ ਉਹਨਾਂ ਤੋੜਿਆ ਸੀਗਾ ਤੇ ਪਰਸ 'ਚ ਪੈਸੇ ਪਏ ਸੀਗੇ ਲੱਖ ਰੁਪਈਆ, ਉਹ ਕੱਢ ਕੇ ਤੇ ਲੈ ਗਏ। ਮੈਂ ਕੋਈ ਕਰੀਬ 3:15 ਵਜੇ, 3 ਵਜੇ ਆਇਆ ਤੇ 3:15, 3:20 ਤੇ ਰਿਪੋਰਟ ਕਰਕੇ ਆਇਆ।
ਤੁਸੀਂ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਆਪਣਾ ਉਹਨਾਂ ਦਾ ਪਰਸ ਸਰ ਇੱਥੇ ਪਿਆ ਸੀਗਾ ਗੇਟ ਦੇ ਅੱਗੇ, ਉਹ ਪਰਸ ਫੜਿਆ ਤੇ ਪਰਸ ਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਐਡਰੈਸ ਪਿਆ ਹੈਗਾ ਹੈ। ਤੇ ਪੁਲਿਸ ਨੂੰ ਦੇ ਗਏ ਆ ਪਰਸ ਤੇ ਉੱਤੇ ਐਡਰੈਸ ਲਿਖਿਆ ਦੀਨਾ ਨਗਰ ਹੀ। ਮੁੰਡਾ ਕੋਈ 18 ਸਾਲ ਦਾ ਹੈਗਾ, ਜੋ ਵੀ ਹੈ ਸਾਰਾ ਸਬੂਤ ਪੁਲਿਸ ਨੂੰ ਦੇ ਆਏ ਆ। ਇਸ ਤੋਂ 2 ਸਾਲ ਪਹਿਲੇ ਦੁਕਾਨ ਦੀ ਚੋਰੀ ਹੋਈ, ਤਾਂ ਵੀ ਕੁਛ ਨਹੀਂ ਹੋਇਆ। ਇਹ ਤੇ ਜਿਹੜਾ ਉੱਤੇ ਪੂਰਾ ਐਡਰੈਸ ਹੈ ਲੋਕਲ ਹੀ ਜੋ ਵੀ ਹੈ। ਮੈਂ ਚਾਹੁੰਦਾ ਸਰ ਤੁਰੰਤ ਉਸੇ ਵੇਲੇ ਐਕਸ਼ਨ ਹੋਣਾ ਚਾਹੀਦਾ ਪੁਲਿਸ ਦਾ।